ਯਾਰ ਮਾਲੀ ਵੇਖਣਾ ਖੜਾ ਕਰਕੇ ਬੱਚੇ ਕਿਵੇਂ ਖੜਾ ਕਰ।
ਹਾਂਜੀ ਵੀਰੇ, ਇਹ ਪਾਲਿਸ਼ ਕੈਪ ਆ ਜੀ, ਪਾਲਿਸ਼ ਕੈਪ, ਬਫ ਪਾਲਿਸ਼ ਕੈਪ ਜੀ।
ਤੇ ਆਹ ਦੱਸਿਓ ਵੀਰੇ, ਆਹ ਕਿਹੜਾ ਵਾ? ਕੀ ਆ? ਪੋਲਿਸ਼। ਅੱਛਾ ਜੀ, ਆ ਜੀ।
ਇਹ ਅਮਰੀਕਨ ਸਿਲਕੀ ਆ ਗਈ।
ਅੱਛਾ ਜੀ, ਤੇ ਇਧਰ ਆ ਜੀ, ਤੇ ਆ ਜੀ,
ਇਹ ਵੀ ਪਾਲਿਸ਼ ਕੈਪ ਹੀ ਆ ਜੀ। ਇਹ ਅਮਰੀਕਨ ਸਿਲਕੀ ਗੋਲਡਨ ਆ ਗਈ।
ਆ ਜੀ।
ਇਹ ਵੀ ਅਮਰੀਕਨ ਸਿਲਕੀ ਗੋਲਡਨ ਆ ਜੀ।
ਅੱਛਾ ਜੀ, ਆ ਮੁਰਗੇ ਆ ਕਿ ਮੁਰਗੀਆਂ ਜੀ?
ਆਹ ਕਬੂਤਰ ਆ ਗਏ, ਕਿੰਗ ਆ ਗਈ। ਇਹ ਮੁਰਗੇ ਹੀ ਆ ਜੀ, ਇਹ ਮੁਰਗਾ ਮੁਰਗੀ ਪੇਅਰ ਹੀ ਆ ਜੀ।
ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਜੀ,
ਇਹ ਕਬੂਤਰ ਆ ਗਏ ਕਿੰਗ ਵੀਰੇ।
ਇਹ ਥੋੜਾ ਜਿਹਾ ਵੱਖਰੇ ਨਹੀਂ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਵੱਖਰੀ ਵੱਖਰੀ ਬਰੀਡ ਹੈ।
ਤੇ ਆਹ ਜੀ ਮੁਰਗੇ ਹੈ ਨਾ ਜੀ, ਬੈਂਟਮ ਜੀ, ਇਹ ਨਸਲ ਆ ਜੀ ਅਲੱਗ ਅਲੱਗ ਜੀ।
ਇਹ ਬੈਂਟਮ ਆ ਗਈ, ਉਹ ਵੀ ਬੈਂਟਮ ਆ ਗਈ। ਹਾਂਜੀ ਹਾਂਜੀ, ਅਲੱਗ ਅਲੱਗ। ਹਾਂਜੀ,
ਤੇ ਆਹ ਜੀ ਕਬੂਤਰ ਆ ਜੀ,
ਇਹ ਜਰਮਨ ਬਿਊਟੀ ਆ ਗਈ, ਪਾਊਟਰ ਆ ਗਈ।
ਇਹ ਜਰਮਨ ਦੇ ਆ ਜੀ।
ਹਾਂਜੀ ਹਾਂਜੀ, ਜਰਮਨ ਦੀ ਬਰੀਡ ਆ ਗਈ, ਜਰਮਨ ਬਰੀਡ। ਉਹ ਸਪਰਾਈਟ ਆ ਗਈ, ਮੁਰਗਿਆਂ ਦੀ ਬਰੀਡ ਹੀ ਹੈ।
ਤੇ ਆਹ ਜੀ ਸਪਰਾਈਟ ਜੀ, ਆਹ ਫੇਰ ਦੂਜੀ ਆਹੀ ਨਸਲ ਆ ਗਈ, ਬੈਂਟਮ ਆ ਗਈ ਜੀ।
ਇਹ ਉਹੀ ਆ ਗਿਆ। ਹਾਂਜੀ, ਇਹ ਬੈਂਟਮ ਆ ਗਈ, ਆਹ ਫਰੈਲ ਬੈਗ ਆ ਗਈ।
ਇਹ ਫਰੈਲ ਬੈਗ ਆ ਗਏ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਜਿਹੜਾ ਇਹ ਕਿਹੜਾ ਜੀ ਪੰਛੀ?
ਇਹ ਫੀਜ਼ੈਂਟ ਆਈ, ਰੈੱਡ ਗੋਲਡਨ।
ਅੱਛਾ ਜੀ, ਤੇ ਇਹ ਤੋਂ ਅੱਗੇ ਆਹ ਆ ਗਿਆ ਜੀ।
ਹਾਂਜੀ ਹਾਂਜੀ। ਇਹ ਸਿਲਵਰ ਫੈਜ਼ੈਂਟ ਆ ਗਿਆ ਜੀ।
ਅੱਛਾ ਜੀ, ਤੇ ਆਹ ਜੀ ਯੈਲੋ ਗੋਲਡਨ ਆ ਗਿਆ ਜੀ।
ਹਾਂਜੀ ਹਾਂਜੀ। ਇਹ ਯੈਲੋ ਗੋਲਡਨ ਆ ਗਿਆ ਜੀ। ਉਹ ਉੱਪਰ ਰਿੰਗ ਨਿਕ ਆ ਗਿਆ ਜੀ, ਰਿੰਗ ਨਿਕ ਫੀਜ਼ੈਂਟ ਹੀ, ਉਹ ਵੀ ਫੀਜ਼ੈਂਟ ਹੀ।
ਕੀ ਆ ਗਿਆ ਜੀ? ਰਿੰਗ ਨਿਕ ਆ ਗਿਆ ਜੀ।
ਹਾਂਜੀ, ਉਹ ਕਬੂਤਰ।
ਅੱਛਾ, ਇਹ ਇਹ ਸਾਰੇ ਆਪਾਂ ਘਰਾਂ ਦੇ ਵਿੱਚ ਰੱਖਦੇ ਹਨਾ?
ਹਾਂਜੀ ਹਾਂਜੀ, ਫੈਂਸੀ ਬਰੀਡ ਆ ਜੀ।
ਜੇ ਤੁਹਾਡੇ ਕੋਲੋਂ ਲੈਣੇ ਹੋਣ ਤੇ ਜੀ ਆਪਣਾ ਤੁਹਾਡਾ ਤੇ ਰੇਟ ਜਾਇਜ਼ ਹੀ ਲਾਓਗੇ ਨਾ?
ਹਾਂਜੀ, ਮਿਲ ਜਾਣਗੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਬਾਕੀ ਬਰੀਡ ਦੀ ਗਾਰੰਟੀ ਹੈ ਜੀ ਆਪਣੀ, ਕੁਆਲਿਟੀ।
ਤੇ ਆਪਣਾ ਕਿਹੜਾ ਵਾ ਜੀ ਆਪਣਾ ਐਡਰੈਸ ਜੀ?
ਮੇਰਾ ਆਪਣਾ ਬਰੀ ਵਾਲਾ ਮੰਡੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ, ਆਪਾਂ ਨੂੰ ਇਹਨਾਂ ਨਾਲੋਂ ਜਾਣੂ ਕਰਵਾਇਆ।
ਹਾਂਜੀ ਹਾਂਜੀ।
ਸੋ ਆਹ ਦੇਖੋ, ਆ ਵੀ ਕੋਈ ਬਰੀਡ ਇੱਧਰ ਦੀ ਨਹੀਂ ਗਈ। ਸੋ ਆਹ ਕੁੱਕੜ ਜਿਹੜੇ ਚੂਚੇ ਨੇ, ਇਹ ਵੀ ਦੇਖ ਲਓ ਕਿਵੇਂ ਕਲਗੀ ਜੀ ਬਣੀ ਹੋਈ ਆ, ਇਹ ਵੀ ਬਰੀਡ ਇੱਧਰ ਦੀ ਨਹੀਂ ਆ। ਜੇ ਆਹ ਦੇਖ ਲਈਏ ਤੇ ਇਹਨਾਂ ਦੀਆਂ ਤੇ ਆਪਾਂ ਨੂੰ ਮੂੰਹ ਹੀ ਨਹੀਂ ਦਿਸਦਾ। ਆਹ ਦੇਖ ਲਓ, ਹੈਂ, ਅੱਖਾਂ ਹੀ ਨਹੀਂ ਦਿਸਦੀਆਂ ਇਹਨਾਂ ਦੀਆਂ, ਪਤਾ ਨਹੀਂ ਕਿਹੜੀ ਬਰੀਡ ਆ ਇਹ। ਜੇ ਆਹ ਦੇਖ ਲਈਏ, ਜਿਵੇਂ ਪਪੀਰੀਅਨ ਕੁੱਤਾ ਹੁੰਦਾ ਉਵੇਂ ਦੀ ਦੇਖੋ, ਹੈਂ। ਤੇ ਆਹ ਵੀ ਜਿਹੜੇ ਚੂਚੇ ਨੇ ਵੱਖਰੀ ਬਰੀਡ ਦੇ ਚੂਚੇ ਨੇ, ਦੇਖ ਲਓ। ਆਹ ਦੇਖੇ ਐਵੇਂ ਕਿਵੇਂ ਆਪਾਂ ਬਹੁਤ ਘੱਟ ਦੇਖੇ ਆ। ਠੀਕ ਆ ਜੀ, ਆਹ ਦੇਖ, ਆਹ ਸਾਰੇ ਹੈ ਵੱਖਰੀਆਂ ਪ੍ਰਜਾਤੀਆਂ ਦੇ ਸਾਰੇ ਇਹਨਾਂ ਦੇ ਕੋਲੇ ਚੂਚੇ ਨੇ। ਆਹ ਚਿੱਟੇ ਮੁਰਗੇ ਤੇ ਆਹ ਕਾਲੇ ਕਬੂਤਰ ਨੇ। ਆਹ ਦੇਖੀ ਹੈ, ਬੜੇ ਸ਼ੌਂਕ ਨਾਲ ਸਾਰੇ ਦਰਸ਼ਕ ਵੇਖ ਰਹੇ ਇਹਨਾਂ ਨੂੰ। ਅਲੱਗ ਜਿਹੜੀ ਪ੍ਰਜਾਤੀ ਆ, ਇਹਨੂੰ ਦੇਖਣ ਦਾ ਮਜ਼ਾ ਹੀ ਅਲੱਗ ਹੁੰਦਾ। ਠੀਕ ਹੈ ਜੀ, ਆਹ ਦੇਖ, ਆਹ ਦੇਖ, ਆਹ ਸਾਰੇ, ਆਹ ਵੇਖ, ਆਹ ਕਿੰਨਾ ਵਧੀਆ ਇੱਕ ਜਾਨਵਰ ਆ ਪੰਛੀ, ਕਿੰਨਾ ਵਧੀਆ ਪੰਛੀ ਆ ਇਹ, ਕਿੱਡਾ ਲੰਬਾ ਇਹਦਾ ਖੰ ਆਹ ਵੇਖੋ, ਇਹਦਾ ਖੰਭ ਵੇਖ ਕਿੰਨਾ ਲੰਬਾ ਹੈ। ਇਹ ਆ ਵੀ ਪਏ ਨੇ, ਬੈਠੇ ਨੇ। ਆਹ ਦੇਖ, ਆਹ ਮੁਰਗੇ ਨੇ, ਇਹ ਵੀ ਕਿਵੇਂ ਦੇ ਆ ਹੈ। ਆਹ ਦੇਖੋ ਬਾਈ, ਕਿੰਨਾ ਸੋਹਣਾ ਜਾਨਵਰ, ਇਹ ਕਿੰਨਾ ਸੋਹਣਾ ਪੰਛੀ ਆ ਵੀ। ਆਹ ਦੇਖੋ, ਆਹ ਦੇਖੋ, ਆਹ ਵੇਖੋ, ਹੈ ਜਿਵੇਂ ਸੱਪ ਹੁੰਦਾ, ਪੂਛ ਜਿਹੀ ਐਵੇਂ ਬਣੀ ਜਿਵੇਂ ਸੱਪ ਹੁੰਦਾ। ਆਹ ਦੇਖੋ, ਆਹ ਦੇਖੋ, ਆਹ ਫਿਰ ਕਬੂਤਰ ਆ ਗਏ ਅੱਗੇ, ਉਹ ਛੋਟੇ ਖਰਗੋਸ਼ ਆ ਗਏ ਬੈਠੇ ਹੋਏ ਆ, ਬਤਖਾਂ ਕਾਲੀਆਂ। ਤੇ ਆ ਵੀ ਵਿਚਾਰਾ ਬੈਠਾ ਹੀ ਇਹਦੇ ਵਿੱਚ, ਆ ਲੈ। ਹੂੰ
ਬਰਬਰੀ ਦਾ ਜੀ।
ਉਹ ਕਈ ਜੀ ਪੰਛੀ ਰੱਖਣ ਦੇ ਵੀ ਸ਼ੌਕੀਨ ਹੁੰਦੇ ਆ, ਜਿਵੇਂ ਕੋਈ ਕਬੂਤਰ ਰੱਖਦਾ ਵਾ ਜਾਂ ਕੋਈ ਸੋਹਣੇ ਸੋਹਣੇ ਪ੍ਰਜਾਤੀਆਂ ਹੋਰ ਵੀ ਪੰਛੀ ਹੁੰਦੇ ਨੇ, ਜਿਵੇਂ ਤੋਤੇ ਰੱਖਣ ਦੇ ਸ਼ੌਕੀਨ ਹੁੰਦੇ ਨੇ। ਜਿਹੜੀਆਂ ਬਾਹਰ ਦੀਆਂ ਬਰੀਡਾਂ ਨੇ ਉਹ ਘਰ ਦੇ ਵਿੱਚ ਕਈ ਸ਼ੌਂਕੀਆ ਤੌਰ 'ਤੇ ਰੱਖਣਾ ਚਾਹੁੰਦੇ ਨੇ, ਉਹਨਾਂ ਵਾਸਤੇ ਇਹ ਵੀਡੀਓ ਜਿਹੜੀ ਆ ਬਹੁਤ ਫਾਇਦੇਮੰਦ ਆ। ਤੇ ਤੁਸੀਂ ਦੇਖਿਓ, ਮੈਂ ਇਹਨਾਂ ਦਾ ਕੰਟੈਕਟ ਨੰਬਰ ਵੀ ਦਊਂਗਾ ਤੇ ਇਹ ਇਹਨਾਂ ਦੀ ਜਿਹੜੀ ਮੇਨ ਲੋਕੇਸ਼ਨ ਆ ਉੱਥੋਂ ਤੁਸੀਂ ਇਹਨੂੰ ਪਰਚੇਜ ਕਰ ਸਕਦੇ ਜੇ, ਸਾਰੇ ਜਾਇਜ਼ ਰੇਟ ਦੇ ਵਿੱਚ ਮਿਲਣਗੇ ਤੁਹਾਨੂੰ। ਕਿ ਜਪਾਨ ਦੇ ਬਾਹਰ ਦੇ, ਮੈਂ ਨਾ ਬਾਹਰਲੇ ਦੇਸ਼ਾਂ ਦੇ ਪੰਛੀ ਜਿਹੜੇ ਆ ਉਹ ਵੀਰ ਨੇ ਰੱਖੇ ਹੋਏ ਨੇ।